ਉਹ ਸਾਰਾ ਬਣ ਜੂ। ਅੱਛਾ, ਆ ਜਿਹੜਾ ਪਿੱਪਲ ਹੁਣੀ ਵਿੱਚ ਵਿਚਾਲੇ ਖੂਹ ਦੇ ਵਿਚਾਲੇ ਹੋਏ ਪਏ ਆ ਇਹ?
ਹਾਂਜੀ ਹਾਂਜੀ, ਵਿੱਚ ਹੋਇਆ ਸਾਈਡਾਂ ਤੇ।
ਹਾਂ, ਅੱਛਾ, ਫਿਰ ਉਹਦੀ ਮੌਣ ਚੁੱਗੇ ਆਉਂਦੇ ਆ ਨਾ ਜਿਹੜੇ ਪਿੱਪਲ।
ਹਾਂਜੀ ਹਾਂਜੀ, ਮੌਣ ਚੁੱਗੇ।
ਹਾਂ, ਇਹਨੂੰ ਵੀ ਆਪਾਂ ਸ਼ੂਟ ਲਈ ਵਰਤ ਸਕਦੇ ਹਾਂ।
ਹਾਂਜੀ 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 ਹਾਂਜੀ।
ਆਹ ਦੇਖੋ ਪ੍ਰੀਤ ਦੀ ਮੌਣ ਦੇ ਵਿੱਚ ਉੱਗਿਆ ਏ। ਆਹ ਦੇਖ, ਆਹ ਦੇਖ ਪਿੱਪਲ।
ਪੁਰਾਣਾ ਸਰਹੰਦ ਇੱਟਾਂ ਦਾ ਖੂਹ ਹੈ ਜੀ।
ਪੁਰਾਣਾ। ਇੱਕ ਮੈਂ ਨਾ ਤੁਹਾਡੇ ਪਿੰਡ ਇੱਥੇ ਹਵੇਲੀ ਵੀ ਹੈਗੀ ਆ।
ਹਾਂਜੀ ਹਾਂਜੀ, ਹਵੇਲੀ ਵੀ ਆਪਣੇ ਇੱਥੇ 125 ਸਾਲ ਪੁਰਾਣੀ ਲਗਭਗ ਆਪਣੇ ਧਰਮਵੀਰ ਭਾਖੜੀ ਜੀ ਦੀ ਆ, ਜਿਹੜੇ ਬਾਰਡਰ ਫਿਲਮ ਜਿਨ੍ਹਾਂ ਨੇ ਅਕਸ਼ੇ ਖੰਨਾ।
ਹਾਂਜੀ ਜੀ ਜੀ। ਅੱਛਾ, ਆਹ ਕਮਰੇ ਆ ਸਰਪੰਚ ਸਾਹਿਬ ਜਿੱਥੇ ਜੇ ਕੋਈ ਇੱਥੇ ਰੁਕਣਾ ਚਾਹੁੰਦਾ?
ਹਾਂਜੀ ਹਾਂਜੀ, ਜੇ ਕਿਸੇ ਨੇ ਨਾਈਟ ਸਟੇ ਕਰਨੀ ਆ, ਕਈ ਸ਼ਹਿਰੀ ਬੰਦੇ ਹੁੰਦੇ ਆ ਵੀ।
ਜੀ। ਉਹ ਕਿਵੇਂ ਹੁੰਦਾ? ਮੈਂ 4000 ਰੁਪਈਆ ਕਿਹਾ ਸੀਗਾ, ਤੁਸੀਂ ਕਹਿੰਦੇ 4000 ਜੀ।
ਹਾਂਜੀ, ਆਪਣਾ ਉੱਪੋ ਸਾਹਿਬ ਇਹ ਆ 4 ਘੰਟੇ ਦਾ।
ਜਿਹੜੀ ਜਗ੍ਹਾ ਤੇ ਮੈਂ ਤੁਹਾਨੂੰ ਅੱਜ ਲੈ ਕੇ ਆਇਆ ਨਾ ਸੱਜਣੋ, ਪਹਿਲੀ ਤਾਂ ਗੱਲ ਤੁਸੀਂ ਇਹਦੇ ਨਾਲ ਦੀ ਜਗ੍ਹਾ ਕਦੇ ਵੀ ਦੇਖੀ ਹੀ ਨਹੀਂ ਹੋਊਗੀ। ਇਹ ਇੱਕ ਮੈਰਿਜ ਪੈਲਸ ਹੈ, ਪਰ ਇਹਦੇ ਨਾਲ ਦਾ ਮੈਰਿਜ ਪੈਲਸ ਨਹੀਂ ਤੁਸੀਂ ਦੇਖਿਆ ਹੋਣਾ ਕਦੇ ਵੀ। ਇਹ ਮੈਰਿਜ ਪੈਲਸ ਇਹੋ ਜਿਹੇ ਤਰੀਕੇ ਨਾਲ ਬਣਿਆ, ਡਿਜ਼ਾਈਨ ਕੀਤਾ, ਤੇ ਜਿਹੜੇ ਸੱਜਣ ਨੇ ਕੀਤਾ ਨਾ, ਉਹਨੇ ਇਹਨੂੰ ਸੋਹਣੀ ਲੁੱਕ ਤਾਂ ਦਿੱਤੀ ਦਿੱਤੀ ਆ, ਨਾਲ ਦੀ ਨਾਲ ਇਹਨੂੰ ਲੋਕਾਂ ਦੇ ਬਜਟ ਦੇ ਵਿੱਚ ਇੰਨਾ ਕਰਤਾ ਕਿ 600 ਰੁਪਏ ਤੋਂ ਪਲੇਟ ਸ਼ੁਰੂ ਹੋ ਜਾਂਦੀ ਆ। ਇੱਥੇ ਜੇ ਕਿਸੇ ਵੀ ਬੰਦੇ ਨੇ ਪ੍ਰੋਗਰਾਮ ਕਰਨਾ ਤਾਂ 600 ਰੁਪਈਆ ਪਲੇਟ ਸਮੇਤ ਹਾਲ ਦਾ ਕਿਰਾਇਆ, ਸਾਰਾ ਕੁਝ ਹੀ 600 ਰੁਪਈਏ ਦੇ ਵਿੱਚ ਇਹਨਾਂ ਦਾ। ਤੁਸੀਂ ਇਹ ਦੇਖ ਲਓ, ਸਰਪੰਚ ਸਾਹਿਬ ਇਹੋ ਜਿਹੇ ਬੰਦੇ ਆ, ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਇਹਨਾਂ ਦੀ ਨਿਮਰਤਾ ਇੰਨੀ ਕੁ ਕਮਾਲ ਆ, ਇਹਨਾਂ ਦੀ ਸਰਵਿਸ ਇੰਨੀ ਕਮਾਲ ਆ ਏਰੀਏ ਨੂੰ ਦਿੱਤੀ ਹੋਈ ਕਿ ਇਸ ਸਰਵਿਸ ਦੇ ਬਦਲੇ ਸਰਪੰਚ ਸਾਹਿਬ ਨੂੰ ਬਿਨਾਂ ਪੈਸਾ ਖਰਚ ਕਰੇ ਘੜਾਣੀ ਕਲਾਂ ਪਿੰਡ ਦੀ ਸਰਪੰਚੀ ਮਿਲ ਗਈ। ਹੁਣ ਘੜਾਣੀ ਕਲਾਂ ਦਾ ਨਾਂ ਲੈਤਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਕਿ ਰਾੜਾ ਸਾਹਿਬ ਦੇ ਕੋਲੇ ਇੱਕ ਪਿੰਡ ਹੈ ਘੜਾਣੀ ਕਲਾਂ। ਸਰਪੰਚ ਸਾਹਿਬ ਦੇ ਕੋਲੇ ਮੈਂ ਖੜਾ ਹਾਂ ਤੇ ਸਰਪੰਚ ਸਾਹਿਬ ਤੋਂ ਆਪਾਂ ਸਾਰੀ ਜਾਣਕਾਰੀ ਲੈਣੀ ਹੈ। ਨਾਲ ਹੀ ਲਕੇਸ਼ਨ ਬਣੀ ਹੈ ਤੇ ਲਕੇਸ਼ਨ ਤੇ ਵੀ ਇਹਨਾਂ ਨੇ ਜੋ ਜਿਵੇਂ ਪੈਲਸ ਦੀ ਮੈਂ ਤੁਹਾਨੂੰ ਗੱਲ ਕਹਿਤੀ ਕਿ 600 ਰੁਪਏ ਦੇ ਵਿੱਚ ਸ਼ੁਰੂ ਹੋ ਜਾਂਦਾ, ਐਵੇਂ ਹੀ 4000 ਰੁਪਏ ਤੋਂ ਸਭ ਤੋਂ ਪਹਿਲਾ ਪੈਕੇਜ ਲੋਕੇਸ਼ਨ ਦਾ ਵੀ ਸ਼ੁਰੂ ਹੋ ਜਾਂਦਾ। ਤੇ ਲੋਕੇਸ਼ਨ ਦੇ ਵਿੱਚ ਇੰਨਾ ਸਮਾਨ ਆ, ਇੰਨਾ ਕੁਛ ਆ ਨਾ, ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ। ਸਰਪੰਚ ਸਾਹਿਬ ਉਹਨਾਂ ਦਾ ਸਵਾਗਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਤੁਹਾਡਾ ਲੋਪੋਂ ਸਾਹਿਬ ਸਾਡੇ ਕੋਲੇ ਪਹੁੰਚਣ ਤੇ ਸਮੁੱਚੀ ਟੀਮ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਜਿਉਂਦੇ ਰਹੋ, ਜਿਉਂਦੇ ਰਹੋ ਸਰਪੰਚ ਸਾਹਿਬ। ਸਰਪੰਚ ਸਾਹਿਬ ਫਿਰ ਥਕੇਵਾਂ ਥਕੂਵਾਂ ਲੈ ਗਿਆ ਸਰਪੰਚੀ ਦਾ?
ਹਾਂਜੀ ਹਾਂਜੀ, ਲੈ ਗਿਆ ਜੀ, ਲੈ ਗਿਆ।
ਆਪਾਂ ਲੋਕੇਸ਼ਨ ਤੇ ਚੱਲੀਏ ਪਹਿਲਾਂ।
ਹਾਂਜੀ ਹਾਂਜੀ, ਚੱਲ।
ਆਪਾਂ ਪਹਿਲਾਂ ਲੋਕੇਸ਼ਨ ਪ੍ਰੀਤ ਅੰਦਰ ਚੱਲ ਵੜੀਏ। ਹਾਂ, ਅੰਦਰ ਹਾਲ ਵਿੱਚ ਦੀ ਲੰਘ ਕੇ ਆਪਾਂ ਲੋਕੇਸ਼ਨ ਦਿਖਾ ਦਿੰਨੇ ਆ। ਇੱਥੇ ਕਿੰਨੇ ਬੰਦਿਆਂ ਦਾ ਪ੍ਰਬੰਧ ਹੈ ਜੀ? ਆਹ ਪੈਲਸ ਦਾ ਕਿੰਨੇ ਬੰਦਿਆਂ ਦਾ ਪ੍ਰਬੰਧ ਹੈ ਜੀ?
ਆਪਣੇ ਆਊਟਡੋਰ ਆਪਾਂ 500 ਤੱਕ ਕਰ ਦਈਦਾ ਬਾਈ ਜੀ, ਤੇ ਇਨਡੋਰ ਆਪਣਾ 300 ਦੀ ਸੀਟਿੰਗ ਹੈਗੀ ਆ।
ਜੀ।
ਵੈਸੇ ਮੋਸਟਲੀ ਆਊਟਡੋਰ ਹੀ ਚੱਲਦੇ ਆ ਫੰਕਸ਼ਨ ਅੱਜ ਕੱਲ੍ਹ।
ਹਾਂ, ਆਊਟਡੋਰ ਹੀ ਆ, ਲੋਕ ਥੋੜਾ ਜਿਹਾ ਹਾਲ ਦੇ ਵਿੱਚ ਬਹਿਣ ਤੋਂ ਚੱਲਦੇ ਆ ਵੀ ਅੰਦਰ ਰੋਟੀ ਪਾਣੀ ਦਾ ਕਰ ਲੈਂਦੇ ਆ।
ਹਾਂਜੀ ਹਾਂਜੀ, ਉੱਪਰ ਰਹੇਗਾ ਆ ਦਿਓ।
ਸਰਪੰਚ ਸਾਹਿਬ, ਇੱਧਰਲੇ ਪਾਸੇ ਬਣਾਤੀ ਲੋਕੇਸ਼ਨ ਹਨਾ?
ਹਾਂਜੀ ਹਾਂਜੀ ਹਾਂਜੀ।
ਆਹ ਜਿਹੜੀ ਸ਼ੁਰੂ ਕਿਵੇਂ ਕੀਤੀ ਸੀ? ਤੁਹਾਡੇ ਕੋਲ ਕੋਈ ਸੀਗਾ ਤਜਰਬਾ ਕੈਮਰੇ ਦਾ? ਕਿਉਂਕਿ ਕੈਮਰਿਆਂ ਦੇ ਹਿਸਾਬ ਨਾਲ ਬਹੁਤ ਸਹੀ ਬਣੀ ਹੋਈ ਆ ਲੋਕੇਸ਼ਨ।
ਨਹੀਂ ਨਹੀਂ, ਆਪਣੇ ਕੋਲੇ ਕੋਈ ਤਜਰਬਾ ਨਹੀਂ ਸੀਗਾ ਜੀ।
ਹਾਂਜੀ
ਤੇ ਬਣਾ ਆਪਾਂ ਪਿਛਲੇ ਸਾਲ ਲਈ ਸੀ, ਫਿਰ ਆਪਣੇ ਜਦੋਂ ਫੋਟੋਗ੍ਰਾਫਰ ਵੀਰ ਆਉਣ ਲੱਗੇ, ਉਹਨਾਂ ਨੇ ਕਿਹਾ ਵੀ ਆਹ ਐਡ ਕਰ ਦਿਓ, ਆਹ ਐਡ ਕਰ ਦਿਓ, ਨਵੇਂ ਨਵੇਂ ਸਾਨੂੰ ਤਜਰਬੇ ਹੁੰਦੇ ਗਏ।
ਹਾਂਜੀ ਜੀ।
ਫਿਰ ਆਪਾਂ ਉਹਨਾਂ ਦੇ ਮੁਤਾਬਕ ਚੱਲੀ ਗਏ ਤੇ ਆਪਾਂ ਲੋਕੇਸ਼ਨ ਐਡ ਕਰਦੇ ਰਹੇ।
ਆਹ ਬਣਾਈ ਗਏ, ਐਵੇਂ ਐਵੇਂ ਕਰੀ ਗਏ।
ਹਾਂਜੀ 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 ਹਾਂਜੀ
ਯਾਰ ਮੈਂ ਇੱਕ ਗੱਲ ਦੇਖੀ ਆ ਕਿ ਨਹੀਂ, ਆਮ ਬੰਦਾ ਨਾ ਜਦੋਂ ਅਣਜਾਣ ਬੰਦਾ ਇਸ ਤਰ੍ਹਾਂ ਦੀ ਲੋਕੇਸ਼ਨ ਬਣਾਉਂਦਾ, ਉਹਨੂੰ ਪ੍ਰੋਬਲਮ ਸਭ ਤੋਂ ਵੱਡੀ ਇਹ ਪੈਂਦੀ ਆ ਕਿ ਉਹ ਕੈਮਰਾ ਨਹੀਂ ਲੱਗ ਸਕਦਾ ਹੁੰਦਾ। ਇੱਥੇ ਆਹ ਪੂਲ ਪਾਲ ਯਾਰ, ਮੈਂ ਤਾਂ ਕਹਿੰਦਾ ਕੜੈਲ ਕੱਢੇ ਪਏ ਆ ਪੂਲ ਬਣਾਉਣ ਵਾਲੇ ਆ ਸੇ।
ਹਾਂਜੀ, ਆਪਣਾ ਵੈਸਟਰਨ ਸੈੱਟ ਆ ਗਿਆ ਜੀ।
ਆਹ ਦੇਖ ਲੈ, ਲੈ ਹੈ ਕਮਾਲ ਕੀਤੀ ਪਈ ਆ ਯਾਰ। ਇਹ ਗਾਂ ਵੀ ਵਾਹਵਾ ਲੰਮੀ ਚੌੜੀ ਆ ਪ੍ਰੀਤ ਤਾਂ ਯਾਰ। ਹੈਂ ਸਰਪੰਚ ਸਾਹਿਬ, ਕੀ ਪੈਕੇਜ ਸ਼ੁਰੂ ਕਿਵੇਂ ਹੁੰਦਾ? ਮੈਂ 4000 ਰੁਪਈਆ ਕਿਹਾ ਸੀਗਾ, ਤੁਸੀਂ ਕਹਿੰਦੇ 4000 ਜੀ।
ਹਾਂਜੀ, ਆਪਣਾ ਉੱਪੋ ਸਾਹਿਬ ਇਹ ਆ 4 ਘੰਟੇ ਦਾ ਪੈਕੇਜ ਆਪਾਂ, ਕਿਉਂਕਿ ਆਪਾਂ ਚਾਹੁੰਦੇ ਹਾਂ ਵੀ ਜਿਹੜੇ ਲੋੜਵੰਦ ਪਰਿਵਾਰ ਨੇ ਉਹ ਵੀ ਆਪਣਾ ਇੰਜੋਏ ਕਰ ਸਕਣ, ਆਪਣੀਆਂ ਰੀਝਾਂ ਮਨ ਦੀਆਂ ਪੁਗਾ ਸਕਣ।
ਜੀ
ਉਹਨਾਂ ਲਈ ਆਪਾਂ ਨੇ 4000 4 ਘੰਟੇ ਦਾ ਰੱਖਿਆ ਜੀ।
ਹਾਂਜੀ।
ਤੇ ਸਟਿੱਲ ਲਈ ਆਪਾਂ 8 ਘੰਟੇ ਦਾ ਪੈਕੇਜ 8000 'ਚ ਦੇ ਰਹੇ ਹਾਂ ਤੇ ਫੁੱਲ ਡੇ ਆਪਾਂ 10,000 'ਚ ਦੇ ਰਹੇ ਹਾਂ ਜੀ।
ਅੱਛਾ, ਜੇ ਮੰਨ ਲਓ ਵੀ 4000 ਰੁਪਈਏ ਦੇ ਵਿੱਚ ਬੰਦਾ ਸਾਰੀ ਲੋਕੇਸ਼ਨ ਤੇ ਸ਼ੂਟ ਕਰਕੇ ਜਾਣਾ ਚਾਹੁੰਦਾ, ਕੰਮ ਆਪਦਾ 4000 ਚ ਫਿਨਿਸ਼ ਕਰਨਾ ਚਾਹੁੰਦਾ, ਤਾਂ 4000 ਚ ਆਪਦੀ ਰੀਝ ਪੁਗਾ ਲੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਜਿਹੜਾ ਆਪਣਾ 8000 ਤੇ 10,000 ਵਾਲਾ ਪੈਕੇਜ ਆ, ਉਹਦੇ ਵਿੱਚ ਆਪਾਂ ਜੀ ਜੀਪਾਂ ਵਗੈਰਾ, ਅਸੈਸਰੀ, ਬੋਲਟ, ਘੋੜੀ ਹੋ ਗਈ, ਸਾਰਾ ਆਪਾਂ ਵਿੱਚੇ ਪ੍ਰੋਵਾਈਡ ਕਰਾਉਂਦੇ ਆ ਜੀ ਉਹਦੇ ਵਿੱਚ।
ਤੇ ਜੇ ਜੀ ਅੱਛਾ, ਉਹਦੇ ਵਿੱਚ ਸਾਰਾ ਕੁਝ। ਇੱਕ ਸਰਪੰਚ ਸਾਹਿਬ, ਇੱਧਰਲੇ ਪਾਸੇ ਵੀ ਮੈਨੂੰ ਪੂਲ ਜਿਹਾ ਲੱਗਦਾ।
ਹਾਂਜੀ ਹਾਂਜੀ ਹਾਂਜੀ, ਇਹ ਆਪਣਾ ਪੂਲ ਫਿਲਟਰ ਸਿਸਟਮ ਵਾਲਾ ਜੀ ਲੋਪੋਂ ਸਾਹਿਬ।
ਅੱਛਾ ਜੀ,
ਇਹ ਦੋਰਾਹੇ ਤੇ ਖੰਨੇ ਤੋਂ ਬਾਅਦ ਆਪਣੇ ਕੋਲ ਹੀ ਹੈ, ਪੇਂਡੂ ਏਰੀਏ 'ਚ ਕੋਈ ਨਹੀਂ ਹੈਗਾ ਇਹੋ ਜਿਹਾ।
ਹਾਂਜੀ। ਇਹ ਤਾਂ ਯਾਰ ਬਾਹਲਾ ਵੱਡਾ, ਇਹ ਤਾਂ ਗਰਮੀਆਂ ਚ ਊਂ ਵੀ ਖੋਲਦੇ ਹੋਵੋਗੇ।
ਹਾਂਜੀ ਹਾਂਜੀ, ਇਹ ਚੱਲਦਾ ਜੀ ਆਪਣਾ, ਗਰਮੀਆਂ ਦੇ ਵਿੱਚ ਬੱਚੇ ਆਉਂਦੇ ਆ, ਲੇਡੀਜ਼ ਆਉਂਦੀਆਂ ਨੇ। ਵੱਡਾ ਅਸੀਂ ਜੈਂਟਸ ਅਲੱਗ ਕਰਤਾ ਹੁਣ ਪਰਲੀ ਸਾਈਡ ਜੀ, ਉਹ ਵੀ ਦਿਖਾਉਂਦੇ ਆ ਤੁਹਾਨੂੰ, ਉਹ ਬਣਾਉਣਾ ਆਪਾਂ ਨੇ।
ਅੱਛਾ ਅੱਛਾ, ਉਹ ਅੱਛਾ, ਗਰਮੀਆਂ ਵੇਲੇ ਨੂੰ ਇੱਕ ਜੈਂਟਸ ਲਈ ਅਲੱਗ ਹੋ ਜਾਊਗਾ, ਲੇਡੀਜ਼ ਲਈ ਅਲੱਗ ਹੋ ਜਾਊਗਾ।
ਹਾਂਜੀ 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 ਹਾਂਜੀ, ਇਹ ਬੱਚਿਆਂ ਤੇ ਲੇਡੀਜ਼ ਲਈ ਇਹ ਆ ਜੀ ਆਪਣਾ, ਜੈਂਟਸ ਲਈ ਪਰੇ ਬਣਾਵਾਂਗੇ ਆਪਾਂ।
ਅੱਛਾ, ਇੱਕ ਅਲੱਗ ਬਣਾ ਦਿਓਗੇ।
ਹਾਂਜੀ ਹਾਂਜੀ ਹਾਂਜੀ
ਆਹ ਤਾਂ ਕਮਾਲ ਕਰਤੀ ਹੈ ਸਰਪੰਚ। ਤੇ ਜਿਹੜਾ ਤੁਸੀਂ ਆਪਾਂ ਗੱਲ ਕਰਨ ਲੱਗੇ ਸੀਗੇ ਵੀ 4 8000 10,000 ਚ ਕੀ ਦੇ ਦਿੰਦੇ, ਘੋੜੀਆਂ, ਜੀਪਾਂ?
ਹਾਂਜੀ ਹਾਂਜੀ, ਸਾਰੀ ਅਸੈਸਰੀ ਇਨਕਲੂਡ ਆ ਜੀ 8 ਤੇ 10,000 ਵਾਲੇ ਪੈਕੇਜ।
8 ਤੇ 10,000 ਵਾਲੇ ਚ ਫਰਕ ਕੀ ਆ ਜਾਂਦਾ ਜੀ?
ਹਾਂਜੀ ਹਾਂਜੀ, 8000 ਵਾਲਾ ਆ ਗਿਆ ਜੀ ਆਪਣਾ 8 ਘੰਟੇ ਲਈ।
ਅੱਛਾ ਜੀ, 10 ਵਾਲਾ 10।
ਚਲੋ ਅੱਧਾ ਪੌਣਾ ਘੰਟਾ ਘੰਟਾ ਆਪਾਂ ਕੋਈ ਉਹ ਨਹੀਂ ਹੈਗੇ ਜੀ, ਐਡਜਸਟ ਕਰ ਲਈਦਾ।
ਹਾਂਜੀ ਜੀ
ਤੇ ਦੂਜਾ ਜਿਹੜਾ 10,000 ਆ, ਉਹ ਹੋਲ ਡੇ ਲਈ ਹੋ ਗਿਆ 8 ਤੋਂ 8 ਤੱਕ।
ਜੀ, ਠੀਕ ਹੈ ਜੀ। ਤੇ ਉਧਰਲੇ ਪਾਸੇ ਐਂਡੋਰ ਸ਼ੂਟ ਬਣ ਰਹੇ ਆ, ਐਂਡੋਰ ਵਾਲਾ ਬਣ ਗਿਆ।
ਹਾਂਜੀ ਹਾਂਜੀ, ਐਂਡੋਰ ਹੀ ਐਂਡੋਰ। ਹਾਂਜੀ ਹਾਂਜੀ, ਬਾਕੀ ਖਾਣੇ ਦੀ ਪੂਰੀ ਸਹੂਲਤ ਉਪਲਬਧ ਆ ਜੀ, ਫੂਡ ਕੋਰਟ ਬਣਿਆ ਹੋਇਆ। ਤੇ ਆ ਆਪਣਾ ਫਾਰਮ ਸਟੇ ਵਾਲਾ ਕਨਸੈਪਟ ਆ ਵੀ ਤੁਹਾਨੂੰ ਖੋਲ ਕੇ ਦਿਖਾਉਂਦੇ ਆ ਅਸੀਂ।
ਜੀ। ਅੱਛਾ ਜੀ, ਇਧਰਲੇ ਪਾਸੇ
ਹਾਂਜੀ ਹਾਂਜੀ। ਤੇ ਬਾਕੀ ਆਹ ਦੇਖ ਲਓ, ਬੱਚਿਆਂ ਲਈ ਆਪਾਂ ਪਲੇ ਵੇ ਤਿਆਰ ਕੀਤਾ, ਕਿਉਂਕਿ ਆਮ ਲੋਕੇਸ਼ਨਾਂ 'ਤੇ ਕਿਤੇ ਤੁਹਾਨੂੰ ਪਲੇ ਵੇ ਨਹੀਂ ਮਿਲੂਗਾ, ਕਿ ਬੱਚੇ ਆਉਂਦੇ ਆ, ਬੱਚੇ ਬੋਰ ਫੀਲ ਕਰਦੇ ਆ ਜੀ, ਤਾਂ ਕਰਕੇ ਅਸੀਂ ਬੱਚਿਆਂ ਦੇ ਇੰਜੋਏ ਲਈ ਇੱਥੇ ਪਲੇ ਵੇ ਤਿਆਰ ਕਰਤਾ ਜੀ ਇਹ।
ਆ ਜਿਹੜੇ ਜਵਾਕ ਨਿਆਣੇ ਜੀ, ਉਹ ਇੱਕ ਮਗਰਲੇ ਪਾਸੇ ਮੈਨੂੰ ਦਿਸੀ ਜਾਂਦਾ, ਮੈਂ ਨਾ ਬਣੀ ਜਾਂਦੀਆਂ ਇਧਰਲੇ ਪਾਸੇ।
ਹਾਂਜੀ ਹਾਂਜੀ, ਉਧਰ ਵੀ ਨਵੀਆਂ ਲੋਕੇਸ਼ਨਾਂ ਤਿਆਰ ਹੋ ਰਹੀਆਂ, ਆਪਣੇ ਕੱਚੇ ਘਰ ਬਣ ਰਹੇ ਆ ਜੀ।
ਤੇ ਜਦੋਂ ਇਹ ਇੰਨੇ ਬਣ ਗਏ ਤੇ ਫਿਰ ਰੇਟ ਚੱਕ ਦਿਓਗੇ?
ਨਹੀਂ ਨਹੀਂ, ਇੱਥੇ ਹੀ ਚੱਲਾਂਗੇ ਜੀ, ਰੇਟ ਨਹੀਂ ਚੱਕਦੇ ਜੀ।
ਰੇਟ ਨਹੀਂ ਚੱਕਦੇ।
ਨਹੀਂ ਜੀ, ਨਹੀਂ ਨਹੀਂ।
ਤੇ ਸਰਪੰਚ ਸਾਹਿਬ, ਨੇੜੇ ਤੁਹਾਡੇ ਨਹਿਰ ਵੀ ਆ ਮੇਰੇ ਹਿਸਾਬ ਨਾਲ।
ਹਾਂਜੀ, ਸਾਹਮਣੇ ਆਪਣੇ 1.25 ਕਿਲੋਮੀਟਰ ਤੇ ਨਹਿਰ ਆ ਜੀ ਮਕਸੂਦ ਵਾਲੀ, ਤੇ ਜੇ ਕਿਸੇ ਮੇਰੇ ਵੀਰ ਨੇ ਨਹਿਰ ਤੇ ਸ਼ੂਟ ਕਰਨਾ ਹੁੰਦਾ ਤਾਂ ਇੱਥੋਂ ਜੀਪ ਮੋਟਰਸਾਈਕਲ ਲਿਜਾ ਕੇ ਜਿਵੇਂ ਮਰਜ਼ੀ ਸ਼ੂਟ ਕਰੇ ਕੋਈ
ਹਾਂਜੀ ਹਾਂਜੀ। ਅੱਛਾ, ਜੇ ਮੰਨ ਲਓ ਵੀ ਨਹਿਰ ਤੇ ਘੋੜੀ ਲਿਜਾ ਕੇ ਜਾਂ ਮੋਟਰਸਾਈਕਲ ਲਿਜਾ ਕੇ ਜਾਂ ਕੁਝ ਵੀ ਲਿਜਾ ਕੇ ਸ਼ੂਟ ਕਰਨਾ, ਸ਼ੂਟ ਕਰ ਸਕਦੇ ਆ।
ਹਾਂਜੀ ਹਾਂਜੀ, ਬਿਲਕੁਲ, ਉੱਪਰ ਤਾਂ ਬਿਲਕੁਲ ਜਿਵੇਂ ਮਰਜ਼ੀ ਸ਼ੂਟ ਕਰੋ ਜੀ ਕੋਈ।
ਤੇ ਇਹ ਇੱਕ ਮੈਂ ਨਾ ਤੁਹਾਡੇ ਪਿੰਡ ਇੱਥੇ ਹਵੇਲੀ ਵੀ ਹੈਗੀ ਆ।
ਹਾਂਜੀ ਹਾਂਜੀ, ਹਵੇਲੀ ਵੀ ਆਪਣੇ ਇੱਥੇ 125 ਸਾਲ ਪੁਰਾਣੀ ਲਗਭਗ ਆਪਣੇ ਧਰਮਵੀਰ ਭਾਖੜੀ ਜੀ ਦੀ ਆ, ਜਿਹੜੇ ਬਾਰਡਰ ਫਿਲਮ ਜਿਨ੍ਹਾਂ ਨੇ ਅਕਸ਼ੇ ਖੰਨਾ ਨੇ ਜਿਨ੍ਹਾਂ ਦਾ ਰੋਲ ਕਰਿਆ ਸੀਗਾ ਜੀ, ਉਹ ਵੀ ਆਪਾਂ ਪ੍ਰੋਵਾਈਡ ਕਰਵਾ ਦਈਦੀ ਹੈ ਬੰਦਿਆਂ ਨੂੰ ਜੇ ਕੋਈ ਭਾਲ।
ਹਾਂਜੀ ਜੀ ਜੀ। ਅੱਛਾ ਜੀ, ਅੱਛਾ ਅੱਛਾ, ਠੀਕ ਆ। ਅੱਛਾ, ਬਾਰਡਰ ਫਿਲਮ ਦੇ ਜਿਹੜੇ ਅਸਲੀ ਹੀਰੋ ਬੰਦੇ ਸੀ ਉਹ।
ਹਾਂਜੀ ਹਾਂਜੀ ਹਾਂਜੀ, ਹਾਂ ਧਰਮਵੀਰ, ਹਾਂਜੀ ਹਾਂਜੀ, ਕਰਨਲ ਧਰਮਵੀਰ ਸੀਗੇ ਜਿਹੜੇ।
ਹਾਂ ਹਾਂਜੀ।
ਹਾਂਜੀ ਹਾਂਜੀ, ਉਹ ਸਾਡੇ ਪਿੰਡ ਦੇ ਹੀ ਸੀ, ਨੋਇਡਾ ਰਹਿੰਦਾ ਇਸ ਟਾਈਮ ਉਹਨਾਂ ਦਾ ਪਰਿਵਾਰ।
ਤੇ ਉਹਨਾਂ ਦੀ ਹਵੇਲੀ ਪਈ ਆ, ਉਹ ਕਿੰਨੇ 100 150 ਸਾਲ ਪੁਰਾਣੀ ਉਹ ਹਵੇਲੀ ਆ
ਤੇ ਹਾਂਜੀ, 125 ਸਾਲ ਦੇ ਲਗਭਗ ਪੁਰਾਣੀ ਆ ਜੀ।
ਜੀ। ਤੇ ਉਹ ਵੀ ਉਹ ਵਿੱਚ ਹੀ ਕਰ ਲੈਂਦੇ ਆ 10,000 ਵਾਲੇ ਪੈਕੇਜ ਦੇ
ਹਾਂਜੀ ਹਾਂਜੀ, ਕੋਈ ਚਾਹਵਾਨ ਹੁੰਦਾ ਉੱਥੇ ਜਾ ਕੇ ਕਰਵਾਏ ਜੀ ਦਿਨ ਸ਼ੂਟ ਆਪਾਂ ਜੀ।
ਵੀ। ਮਤਲਬ ਕਹਿਣ ਤੋਂ ਭਾਬੀ ਜੀ ਨੇ ਇੱਥੇ ਸ਼ੂਟ ਕਰਨਾ, ਨਹਿਰ ਤੇ ਜਾਣਾ, ਨਹਿਰ ਤੇ ਜਾ ਵੜਵੇ।
ਹਾਂਜੀ, ਨਹਿਰ ਤੇ ਜਾ ਸਕਦਾ, ਹਵੇਲੀ ਤੇ ਜਾ ਸਕਦਾ ਜੀ।
ਤੇ ਆਹ ਕੀ ਬਣ ਰਿਹਾ ਜੀ? ਆਹਾ,
ਇਹ ਆਪਣਾ ਲੇਕ ਟਾਈਪ ਆ ਜੀ, ਇਹ ਬਣਾਇਆ ਆਪਾਂ ਨੇ।
ਇਹ ਤਾਂ ਸਰਪੰਚ ਸਾਹਿਬ ਵਾਹ ਵਾਹ ਵੱਡਾ ਵਿੱਢਣ ਵਿੱਢੀ ਫਿਰਦੇ ਆ ਤੁਸੀਂ, ਹੈਂ?
ਹਾਂਜੀ ਹਾਂਜੀ, ਬਿਲਕੁਲ ਜੀ।
ਉਹ ਬੋਰਡ ਆਪਣੇ ਖੇਤ 'ਚ ਹੀ ਆ ਜਾਂਦਾ ਉਹ।
ਹਾਂਜੀ ਹਾਂਜੀ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਉੱਥੇ ਵੱਡਾ ਖੂਹ ਆ ਜੀ, ਜਿਹੜਾ ਆਪਣੇ ਪੁਰਾਣਾ ਹੁੰਦੇ, ਤਰਵੈਣੀ ਲੱਗੀ ਹੋਈ ਆ ਉੱਥੇ, ਪੀਂਘ ਵਗੈਰਾ ਦਾ ਸੈੱਟ ਉੱਥੇ ਬਣਾਇਆ ਹੋਇਆ ਆਪਾਂ ਨੇ।
ਠੀਕ ਹੈ ਜੀ। ਆਹ ਲੇਕ, ਇਹਦੇ ਵਿੱਚ ਪਾਣੀ ਛੱਡਿਆ ਜਾਊਗਾ ਤੇ ਇਹਦੇ ਵਿੱਚ ਕਿਸ਼ਤੀ ਕੁਸ਼ਤੀ ਪੂਰਾ ਫੀਲ ਬਣੂਗਾ।
ਹਾਂਜੀ ਹਾਂਜੀ ਹਾਂਜੀ, ਪਾਣੀ ਛੱਡਾਂਗੇ ਇਹਦੇ ਵਿੱਚ। ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ
ਆਜੋ ਫਿਰ ਉਧਰਲੇ ਪਾਸੇ ਵੀ ਚੱਲੇ ਆਉਂਦੇ ਹੁਣ ਆਪਾਂ ਖੂਹ ਵੀ ਦੇਖ ਹੀ ਆਉਂਦੇ ਆ। ਇਧਰਲੇ ਪਾਸੇ ਖੂਹ ਆ, ਇੱਥੇ ਖੂਹ ਤੇ ਸ਼ੂਟ ਕਰ ਸਕਦਾ। ਇੱਥੇ ਫਿਰ ਦੋ ਪਿੱਪਲ ਤੇ ਪੀਂਘਾਂ ਪੂੰਘਾਂ ਵੀ ਪਾ ਦਿਓ ਕੋਈ।
ਹਾਂਜੀ ਹਾਂਜੀ, ਪੀਂਘਾਂ ਪਾਈਆਂ ਹੋਈਆਂ ਨੇ ਜੀ ਆਪਣੀਆਂ। ਬਾਕੀ ਮੋਟਰ ਵਾਲਾ ਕੋਠਾ ਵੀ ਇੱਥੇ, ਉਹ ਵੀ ਸ਼ੂਟ ਕਰ ਸਕਦਾ ਜੀ।
ਠੀਕ ਆ।
ਬਾਕੀ ਆ ਤੂੜੀ ਪਈ, ਇਹਦਾ ਵੀ ਕੋਪਾ ਬੰਨ ਰਹੇ ਹਾਂ ਅਸੀਂ, ਇੱਕ ਦੋ ਦਿਨਾਂ 'ਚ ਬੰਨ ਦਾਂਗੇ ਬਸ, ਇੱਥੇ ਵੀ ਸ਼ੂਟ ਹੋ ਸਕਦਾ ਜੀ। ਬਾਕੀ ਪਿੜ ਪੁੜ ਬਣਾਵਾਂਗੇ, ਯਾਨੀ ਨੈਚੁਰਲ ਪੂਰਾ ਤੁਹਾਨੂੰ ਜਿਵੇਂ ਪੰਜਾਬੀ ਵਿਰਸਾ ਹੁੰਦਾ ਸੀ ਨਾ ਆਪਣਾ, ਪੂਰੀ ਉਹਦੀ ਝਲਕ ਮਿਲੂਗੀ ਜੀ।
ਹਾਂ, ਉਹ ਜਿਹੜੇ ਹਾਂਜੀ ਹਾਂ, ਇੱਥੇ ਇੱਕ ਘਲਾੜਾ ਜਿਹਾ ਕੱਢ ਦਿਓ।
ਗਹਾਰੇ ਗਹਾਰੇ, ਹਾਂਜੀ ਹਾਂਜੀ, ਗਹਾਰੇ ਲਾਵਾਂਗੇ ਆਪਾਂ, ਰੇਹੜੀ ਲਈ ਖੜੀ ਆ, ਉਹ ਵੀ ਇੱਥੇ ਕਰ ਦਾਂਗੇ ਫਿਰ ਇੱਕ ਅੱਧੇ ਦਿਨ 'ਚ।
ਹਾਂ ਹਾਂ, ਇੱਥੇ ਇੱਕ ਘਲਾੜਾ ਲਾ ਦਿਓ, ਹੈਂ, ਉਹ ਸਾਰਾ ਬਣ ਜੂ।
ਹਾਂਜੀ
ਅੱਛਾ, ਆ ਜਿਹੜਾ ਪਿੱਪਲ ਹੁਣੀ ਵਿੱਚ ਵਿਚਾਲੇ ਖੂਹ ਦੇ ਵਿਚਾਲੇ ਹੋਏ ਪਏ ਆ ਇਹ।
ਹਾਂਜੀ ਹਾਂਜੀ, ਵਿੱਚ ਹੋਇਆ ਸਾਈਡਾਂ ਤੇ।
ਹਾਂ, ਅੱਛਾ, ਫਿਰ ਉਹਦੀ ਮੌਣ ਚੁੱਗੇ ਆਉਂਦੇ ਆ ਨਾ ਜਿਹੜੇ ਪਿੱਪਲ।
ਹਾਂਜੀ ਹਾਂਜੀ, ਮੌਣ ਚੁੱਗੇ ਨੇ।
ਹਾਂ, ਇਹਨੂੰ ਵੀ ਆਪਾਂ ਸ਼ੂਟ ਲਈ ਵਰਤ ਸਕਦੇ ਹਾਂ।
ਹਾਂਜੀ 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 ਹਾਂਜੀ।
ਆਹ ਦੇਖੋ ਪ੍ਰੀਤ ਦੀ ਮੌਣ ਦੇ ਵਿੱਚ ਉੱਗਿਆ ਏ। ਆਹ ਦੇਖ, ਆਹ ਦੇਖ ਪਿੱਪਲ,
ਪੁਰਾਣਾ ਸਰਹੰਦ ਇੱਟਾਂ ਦਾ ਖੂਹ ਹੈ ਜੀ।
ਪੁਰਾਣੀਆਂ ਇੱਟਾਂ ਦਾ, ਬਰੀਕ ਇੱਟਾਂ ਦਾ, ਦੇਖ ਲੈ ਪਤਾ ਨਹੀਂ ਕਦੋਂ ਬਣਿਆ ਹੋਊਗਾ ਇਹ, ਹਨਾ।
ਹਾਂਜੀ ਹਾਂਜੀ
ਇਹਨੂੰ ਐ ਥੋੜਾ ਜਿਹਾ ਐ ਬਣਾਤਾ ਦੀ ਮੌਣ ਜੀ ਉੱਚੀ ਚੱਕਤੀ ਤਾਂ। ਹਾਂ।
ਹਾਂਜੀ ਹਾਂਜੀ, ਐ ਬੱਚੇ ਦੇ ਖਤਰੇ ਥੋੜ੍ਹਾ ਜਿਹਾ ਡਿੱਗਣ ਮੁੜਦਾ।
ਇਹ ਸਰਪੰਚ ਸਾਹਿਬ ਪਹਿਲਾਂ ਸਾਂਝਾ ਹੋਊਗਾ ਖੂਹ, ਹਨਾ, ਕਈ ਘਰਾਂ ਦਾ
ਹਾਂਜੀ ਹਾਂਜੀ, ਇਹ ਭੋੜਾ ਕਹਿੰਦੇ ਸਾਡੇ ਕੰਨੀ।
ਜੀ।
ਭੋੜਾ ਜਿਵੇਂ ਲਾ ਲਓ 5-7 ਮੋਟਰਾਂ ਹੁਣ ਲੱਗ ਜਾਂਦੀਆਂ ਨੇ ਉਹਦੀ ਜਗ੍ਹਾ ਤੇ, 5-5 7-7 ਮੋਟਰਾਂ। ਸਾਡੇ ਪਹਿਲਾਂ ਇਕੱਲਾ ਹੀ ਸਾਰਦਾ ਹੁੰਦਾ ਸੀ ਇਹ, ਹਲਟ ਚੱਲਦੇ ਸੀ।
ਹਾਂ, ਇਹ
ਹਾਂਜੀ ਹਾਂਜੀ
ਕਈ ਘਰਾਂ ਦਾ ਹੁੰਦਾ ਸੀ ਉਹ, ਲੈ ਭਾਈ ਆ 4 ਬਿੱਡਾਂ ਵਾਲਾ ਖੂਹ ਆ, ਅੱਜ 5 ਬਿੱਡਾਂ ਵਾਲਾ ਖੂਹ ਆ, ਹਨਾ, ਉਹ 4 4 5 5 ਘਰ ਸਾਰਦੇ।
ਹਾਂਜੀ ਹਾਂਜੀ, ਬਿਲਕੁਲ। ਬਾਕੀ ਖੇਤਾਂ ਮਚਾਨ ਇਹ ਆ ਗਿਆ, ਉਧਰਲੀ ਸਾਈਡ ਵੀ ਮਚਾਨ ਲਾਏ ਨੇ ਜੀ ਆਪਾਂ ਨੇ।
ਇੱਕ ਉੱਧਰਲੇ। ਅੱਛਾ, ਤੁਸੀਂ ਆਪਦੀ ਜਗ੍ਹਾ ਇਹਦੀ ਖੇਤ ਦੇ ਵਿੱਚ ਕਰੀ ਜਾਂਦੇ ਆ ਪੂਰਾ ਤਿਆਰ
ਹਾਂਜੀ, ਇਹ ਇੱਥੇ ਸਰੋਂ ਹੋ ਜਾਣੀ ਹੈ ਜੀ, ਤੇ ਬਾਕੀ ਤੋੜੀਆ ਵਗੈਰਾ ਉਧਰ ਫੁੱਲ ਕੱਢੀ ਖੜਾ। ਆਪਾਂ ਸਟੈਪ ਬਾਈ ਸਟੈਪ ਲਾਇਆ, ਕਿਉਂਕਿ ਸਾਰਾ ਸਾਲ ਆਪਾਂ ਨੂੰ, ਸੌਰੀ, ਸਾਰਾ ਸਿਆਲ ਆਪਾਂ ਨੂੰ ਸਰੋਂ ਵਾਲੇ ਫੁੱਲਾਂ ਦੀ ਵਧੀਆ ਖੁਸ਼ਬੂ ਆਉਂਦੀ ਹੈ, ਨਾਲੇ ਸ਼ੂਟ ਵਧੀਆ ਹੋ ਜਾਂਦਾ ਜੀ ਉਹ 'ਚ।
ਜੀ। ਹਾਂ ਵੀ ਸ਼ੂਟ ਵਧੀਆ ਹੋ ਜਾਂਦਾ, ਸ਼ੂਟ ਨੂੰ ਧਿਆਨ ਚ ਰੱਖ ਕੇ ਕੀਤਾ।
ਹਾਂਜੀ ਹਾਂਜੀ, ਇੱਧਰ ਸਰਕੜਾ ਲਾਇਆ ਆਪਾਂ, ਟੋਬਾ ਬਣਾਇਆ ਉੱਧਰ ਵੀ।
ਹਾਂ, ਜਿਹੜੇ ਆਹ ਸਰਕੜੇ ਜੇ ਲਾਇਆ, ਇਹ ਹੋ ਜਾਣਗੇ, ਹਰੇ ਹੋ ਜਾਣਗੇ?
ਨਹੀਂ, ਇਹ ਨਹੀਂ ਹੁੰਦੇ ਜੀ ਹਰੇ, ਗਰਮੀਆਂ 'ਚ ਹੋਣਗੇ ਜੀ ਇਹ। ਚਲੋ ਇੱਥੇ ਸ਼ੂਟ ਵਧੀਆ, ਨਾਈਟ ਸ਼ੂਟ ਵੀ ਹੋ ਜਾਂਦਾ ਜੀ ਲੜੀਆਂ ਲੁੜੀਆਂ ਪਾ ਕੇ।
ਹਾਂ, ਇਹ ਹੋ ਜਾਣਗੇ ਊਂ ਜਾਂਦਾ ਕਾਨੇ ਹਰੇ।
ਹਾਂਜੀ ਹਾਂਜੀ ਹਾਂਜੀ, ਵੈਸੇ ਚੱਲਿਆ ਵੀ ਹੋਇਆ ਵਿੱਚ ਗ੍ਰੀਨ।
ਉਹ ਸੇ ਵਿੱਚ ਫੁੱਟੇ ਪਏ ਆ।
ਹਾਂਜੀ ਹਾਂਜੀ ਹਾਂਜੀ, ਹੱਟ ਖੋਲ ਦੇ।
ਹਾਂ, ਇਹ ਦੇਖ ਲੈ ਪ੍ਰੀਤ, ਐ ਬਣ ਗਈ ਗੱਲਬਾਤ।
ਹਾਂਜੀ, ਉਹ ਵੀ ਦੇ ਦੇ।
ਉਹ ਖੋਲੀ ਬਾਈ, ਉਹ ਜਿਹੜਾ ਕਹਿੰਦੇ ਕਮਰੇ ਜੇ ਖੋਲਣ ਨੂੰ ਕਹਿੰਦੇ ਸਰਪੰਚ ਸਾਹਿਬ।
ਹਾਂਜੀ, ਆ ਵੀ ਦੇ ਇੱਧਰ, ਉਹ ਟੋਬੇ ਦਾ ਲੈ ਲਈ।
ਆ ਜਾਓ, ਚਲੋ ਚਲੋ ਚਲੋ। ਇਧਰਲੇ ਪਾਸੇ ਕੀ ਆ ਸਰਪੰਚ ਸਾਹਿਬ ਹੋਰ?
ਇੱਧਰ ਤੋੜੀਆ ਵਗੈਰਾ ਬੀਜਿਆ ਜੀ ਆਪਣਾ ਵਿੱਚ ਸ਼ਾਟ ਲੈਣ ਲਈ।
ਹਾਂਜੀ, ਇਧਰਲੇ ਪਾਸੇ
ਹਾਂਜੀ, ਬਾਕੀ ਆ। ਹਾਂਜੀ ਹਾਂਜੀ, ਬਾਕੀ
ਯਾਰ ਜਗ੍ਹਾ ਵਧੀਆ ਬਣਾਈ ਹੈ ਯਾਰ ਵੈਸੇ, ਹਨਾ, ਤੁਹਾਡੇ ਇੱਥੇ ਬੈਠਣ ਨੂੰ ਵੀ ਦਿਲ ਕਰਦਾ ਇੱਥੇ ਆਰਾਮ ਨਾਲ।
ਇੱਕ ਮਚਾਨ ਆ ਤਿਆਰ ਹੋ ਰਿਹਾ ਜੀ ਇੱਧਰਲੀ ਸਾਈਡ ਆਪਣਾ ਵੱਡਾ।
ਪਹਿਲਾਂ ਆ ਛੋਟੀ ਝੀਲ ਬਣਾਈ ਸੀ, ਉਹ ਘੋੜੀ ਖੜੀ ਆ ਇੱਕ, ਪ੍ਰੀਤ ਉਹ ਦੇਖ।
ਹਾਂਜੀ ਹਾਂਜੀ ਹਾਂਜੀ,
ਆਹ ਦੇਖਾ ਛੋਟੀ ਝੀਲ ਬਣਾਈ ਆ, ਇਹ ਛੋਟੀ ਝੀਲ ਬਣਾਈ ਆ ਇੱਕ। ਆਹ ਦੇਖ, ਆਹ ਖੜੀ ਆ ਇੱਧਰ, ਉਹ ਘੋੜੀ ਖੜੀ ਆ ਲੈ। ਹੈਂ, ਇਹਦਾ ਗੱਲ ਬਣੀ ਪਈ ਆ ਪੂਰੀ ਯਾਰ ਸਾਰਾ ਕੁਝ। ਮੈਂ ਤਾਂ ਕਿਹਾ ਕਿਤੇ ਜਿਹੜਾ ਬੰਦੇ ਇੱਥੇ ਕੰਮ ਕਰਦੇ ਉਹਨਾਂ ਦੇ ਪਸ਼ੂ ਆ, ਤਾਂ ਤੁਹਾਡੇ ਆਪਦੇ ਹੀ ਆ।
ਨਹੀਂ, ਆਪਦੀ ਨਲੋਪੋ ਸਾਹਿਬ ਆਪਦੀ, ਬਸ ਤੁਹਾਨੂੰ ਪਤਾ ਹੀ ਹੁਣ ਲੇਬਰ ਦੀ ਕਮੀ ਆ, ਆਪਦੇ ਦੁੱਧ ਪੀਣ ਜੋਗਾ ਸਾਹੀਵਾਲ ਗਊ ਆ ਜੀ, ਇੱਕ ਘੋੜੀ ਆ ਬਸ।
ਹਾਂ, ਤੇ ਆਹ ਘੋੜੀ ਆ, ਇਹ ਪੂਰੀ ਸਿਆਣੀ ਆ, ਇਹ ਤੇ ਸ਼ੂਟ ਦਵਾ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ, ਸਾਊ ਆ ਜੀ।
ਚਲੋ ਵਧੀਆ ਗੱਲ ਆ ਸਰਪੰਚ ਸਾਹਿਬ, ਆ ਤਾਂ ਗੱਲ ਨਜ਼ਾਰਾ ਆਇਆ। ਪਹਿਲਾਂ ਉਹ ਕਮਰਾ ਖੋਲ ਲਿਆ ਪ੍ਰੀਤ, ਉਹ ਖੁੱਲ ਗਿਆ ਕਮਰਾ। ਹੈਂ, ਉਧਰ ਵੀ ਚੱਲ ਕੇ ਆਉਣੇ ਆ। ਜਾ ਪ੍ਰੀਤ ਉਰੇ।
ਬਾਕੀ ਟੋਟਲ ਨੈਚੁਰਲ ਵਿਊ ਆ ਜੀ, ਕਿਤੇ ਆਲੇ ਦੁਆਲੇ ਤੁਹਾਨੂੰ ਇਹ ਜੀ ਮਿਲਣੀ ਲੋਕੇਸ਼ਨ ਜਿਹੜੀ ਖੇਤਾਂ 'ਚ ਸਥਿਤ ਹੋਵੇ, ਕਿਉਂ ਕੰਜਸਟਡ ਏਰੀਆ 'ਚ।
ਨਹੀਂ, ਇਹ ਚ ਕੋਈ ਸਰਪੰਚ ਆ, ਮੈਂ ਤੈਨੂੰ ਇੱਕ ਗੱਲ ਦੱਸਦਾ ਕੰਮ ਦੀ, ਲੋਕੇਸ਼ਨਾਂ ਬਥੇਰੀਆਂ ਮਿਲ ਜਾਣਗੀਆਂ, ਤੇਰੇ ਵਰਗਾ ਬੰਦਾ ਨਹੀਂ ਮਿਲਣਾ। ਹੈਂ?
ਧੰਨਵਾਦ ਲੋਪੋਂ ਸਾਹਿਬ ਤੁਹਾਡਾ ਬੁੱਢੱਪਣ ਹੈ ਤਾਂ।
ਹਾਂ, ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ, ਐਵੇਂ ਨਹੀਂ ਪਿੰਡ ਵਾਲਿਆਂ ਨੇ ਤੈਨੂੰ ਚੁਣ ਲਿਆ। ਤੇਰੇ ਯਾਰਾਂ ਨੇ ਜੋ ਤੇਰੇ ਬਾਰੇ ਰਿਪੋਰਟ ਦਿੱਤੀ ਆ ਨਾ, ਉਹ ਅਸਲੀ ਰਿਪੋਰਟ ਹੁੰਦੀ ਹੈ।
ਨਹੀਂ, ਧੰਨਵਾਦ ਹੈ ਜੀ ਆਪਣਾ ਸਮੁੱਚੇ ਨਗਰ ਦਾ, ਆਪਾਂ ਰਣੀਆਂ ਨਗਰ ਦੇ। ਹੁਣ ਆਪਣੀ ਜ਼ਿੰਮੇਵਾਰੀ ਹੋ ਰਹੀ ਵੱਧ ਗਈ, ਬਹੁਤ ਹੀ ਵੱਡੇ ਬਹੁਮਤ ਨਾਲ ਨਗਰ ਨੇ ਭਰੋਸਾ ਜਤਾਇਆ ਆਪਣੇ ਤੇ।
ਹੂੰ ਹੂੰ ਹੂੰ
ਬਾਕੀ ਜਿਹੜੇ ਸਾਡੇ ਵਿਰੋਧੀ ਉਹ ਵੀ ਸਾਡੇ ਭਰਾ ਨੇ, ਸਾਡੇ ਨਾਲ ਚੱਲਣਗੇ ਉਹ ਵੀ, ਉਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਚੱਲਣਾ ਜੀ।
ਹਾਂ, ਕਿਆ ਬਾਤ ਆ। ਨਹੀਂ, ਇਹ ਤਾਂ ਗੱਲ ਤੇਰੀ ਆ ਕੀ ਬਣਾਤਾ, ਖੁੱਡਾ ਹੈ ਕਬੂਤਰਾਂ ਦਾ?
ਇਹ ਛੋਟਾ ਬੱਚਿਆਂ ਲਈ ਪੂਲ ਆ ਜੀ, ਆ ਜਾਓ ਇਹ ਵੀ ਦੇਖ ਲਓ ਉੱਪਰ। ਥੱਲੇ ਖੁੱਡੇ ਨੇ, ਥੱਲੇ ਕਬੂਤਰ ਵਗੈਰਾ ਰੱਖੇ ਨੇ ਇਹਦੇ ਵਿੱਚ।
ਅੱਛਾ, ਇਹ ਲੈ ਆ ਬੱਚਿਆਂ ਵਾਲੇ।
ਇਹ ਛੋਟਾ ਪੂਲ ਆ ਜੀ, ਅਸੀਂ ਘਰੇਲੂ ਵਰਤੋਂ ਲਈ ਬਣਾਇਆ ਸੀ ਪਹਿਲਾਂ, ਫਿਰ ਇਹ ਵੀ ਵਿੱਚ ਐਡ ਕਰਤਾ ਜੀ ਅਸੀਂ।
ਪ੍ਰੀਤ, ਇਹ ਆਪਣੇ ਵਾਲੇ ਖੇਤ ਵਾਲੇ ਪੂਲ ਜਿੱਡੇ ਪੂਲ ਨੂੰ ਤਾਂ ਇਹ ਬੱਚਿਆਂ ਵਾਲਾ ਪੂਲ ਹੀ ਕਹਿੰਦੇ ਆ। ਹੈਂ, ਇਹ ਵੱਡੀ ਗੱਲ ਆ। ਇਹ ਲੈ ਆ ਫਿਰਦੇ ਵਾਲੇ ਕਬੂਤਰ ਹੋਣੀ। ਯਾਰ ਬਹੁਤ ਐਡ ਆ ਤੇਰੇ ਕੋਲ। ਇੱਕ ਗੱਲ ਆ ਪ੍ਰੀਤ, ਫੀਚਰ ਪੂਰੇ ਆ। ਲਿਆਓ ਉਹ ਕਮਰੇ ਦਿਖਾਓ ਮੈਨੂੰ। ਉਹ ਕਾਰਾਂ ਕੂਰਾਂ ਜਵਾਕਾਂ ਦੇ ਖੇਡਣ ਵਾਲੀਆਂ ਉਹ।
ਹਾਂਜੀ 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 ਹਾਂਜੀ, ਬੱਚੇ ਆਉਣ ਇੰਜੋਏ ਕਰਨ ਜੀ।
ਸਭ ਤੋਂ ਵੱਧ ਧਿਆਨ
ਬੱਚਿਆਂ ਦੀ ਸਹੂਲਤ ਦਾ ਵੀ ਆਪਾਂ ਪੂਰਾ ਖਿਆਲ ਰੱਖਿਆ ਜੀ।
ਬਾਲ ਬੱਚੇਦਾਰ ਬੰਦਾ ਬੱਚਿਆਂ ਦਾ ਧਿਆਨ ਜ਼ਰੂਰ ਰੱਖਦਾ। ਆਹ ਬੁਲਟ ਖੜਾ, ਆਹ ਜੀਪ ਖੜੀ ਹੈ, ਇਹਦਾ ਤੁਸੀਂ ਇਸਤੇਮਾਲ ਕਰ ਸਕਦੇ ਆ।
ਬਾਕੀ ਫਾਰਮ ਟਰੈਕ 3600 ਤਿਆਰ ਕਰਵਾਇਆ ਜੀ, ਉਹ ਅੱਜ ਝੋਨਾ ਵੱਢ ਰਹੇ ਹਾਂ ਅਸੀਂ, ਥੋੜ੍ਹਾ ਜਿਹਾ ਲੇਟ ਹੋ ਗਿਆ ਸੀ ਝੋਨਾ ਵੱਢਣ, ਇਲੈਕਸ਼ਨ ਕਰਕੇ ਹੋ ਗਿਆ ਇਹ।
ਠੀਕ ਹੈ ਜੀ। ਅੱਛਾ, ਉਹ ਵੀ ਵਰਤ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਕਮਰੇ ਉਹ ਆ ਜਿਨ੍ਹਾਂ ਨੂੰ ਮਤਲਬ ਜਦੋਂ ਕੋਈ ਆਉਂਦਾ ਉਹਨਾਂ ਨੂੰ ਵੀ ਮਿਲ ਜਾਂਦੇ ਆ।
ਨਹੀਂ, ਇਹ ਫਾਰਮ ਸਟੇ ਵਾਲੇ ਨੇ ਜੀ ਆਪਣੇ, ਇਹ 'ਚ ਜੁਆਇੰਟ ਵਾਸ਼ਰੂਮ ਨੇ, ਉਹ ਕਮਰੇ ਬੈਕ ਸਾਈਡ ਰਹਿ ਗਏ।
ਅੱਛਾ, ਇਹ ਜੇ ਕੋਈ ਕਿਸੇ ਨੇ ਰੁਕਣਾ ਇੱਥੇ।
ਹਾਂਜੀ ਹਾਂਜੀ, ਰੁਕਣਾ ਹੋਵੇ ਜੀ।
ਅੱਛਾ, ਆਹ ਕਮਰੇ ਆ ਸਰਪੰਚ ਸਾਹਿਬ ਜਿੱਥੇ ਜੇ ਕੋਈ ਇੱਥੇ ਰੁਕਣਾ ਚਾਹੁੰਦਾ
ਹਾਂਜੀ ਹਾਂਜੀ, ਜੇ ਕਿਸੇ ਨੇ ਨਾਈਟ ਸਟੇ ਕਰਨੀ ਆ, ਕਈ ਸ਼ਹਿਰੀ ਬੰਦੇ ਹੁੰਦੇ ਆ ਵੀ ਆਪਣੇ ਪੰਜਾਬੀ ਕਲਚਰ ਵਿਰਸਾ ਦੇਖਣਾ ਹੁੰਦਾ ਉਹਨਾਂ ਨੇ।
ਜੀ, ਰਹਿਣਾ ਹੁੰਦਾ ਉਹਨੇ, ਆਨੰਦ ਲੈਣਾ ਹੁੰਦਾ
ਹਾਂਜੀ ਹਾਂਜੀ, ਫਾਰਮ ਸਟੇ, ਹਾਂਜੀ ਫਾਰਮ ਸਟੇ ਵਾਲਾ ਕੰਸੈਪਟ ਆ ਇਹ ਆਪਣਾ ਅੱਜ ਕੱਲ੍ਹ ਚੱਲ ਰਿਹਾ ਜੋ।
ਜੀ, ਤੇ ਲੋਕ ਰੁਕਦੇ ਆ ਇੱਥੇ ਸ਼ੌਂਕ ਨਾਲ।
ਅਤੇ ਉਹਦੇ ਹਾਂਜੀ ਹਾਂਜੀ ਹਾਂਜੀ, ਰੋਕਦੇ ਆ ਲੋਕ। ਜੁਆਇੰਟ ਵਾਸ਼ਰੂਮ ਆ, ਹੱਟ ਹੋ ਗਈ 15 ਬਾਈ 12 ਦੀ।
ਠੀਕ ਆ। ਤੇ ਖਾਣਾ
ਹਾਂਜੀ, ਖਾਣਾ ਅਸੀਂ ਘਰੋਂ ਪ੍ਰੋਵਾਈਡ ਕਰਾਉਂਦੇ ਅਗਲੇ ਨੂੰ। ਹਾਂਜੀ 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 ਹਾਂਜੀ, ਮੈਨਿਊ ਹੈਗਾ, ਉਹਦੇ ਮੁਤਾਬਕ ਜੋ ਔਡਰ ਕਰਦਾ ਹਾਜ਼ਰ ਹੈ ਜੀ।
ਖਾਣਾ ਵੀ ਅਗਲੇ ਨੂੰ ਘਰੋਂ ਪ੍ਰੋਵਾਈਡ ਕਰਾ ਦਿੰਦੇ ਆ। ਤੇ ਸਰਪੰਚ ਸਾਹਿਬ, ਇੱਕ ਤੁਸੀਂ ਗੱਲ ਉੱਥੇ ਨਾ ਪਹਿਲਾਂ ਆਪਦੇ ਮੁੰਡੇ ਨਾਲ ਕਰਦੇ ਸੀ, ਕਿਚਨ ਕਿਹੜੀ ਕਹਿੰਦੇ ਸੀ? ਕਿਚਨ ਵੀ ਹੈਗੀ ਆ, ਮਤਲਬ ਜੇ ਕਿਸੇ ਨੇ ਕੋਈ ਸੀਨ ਵਗੈਰਾ ਲੈਣਾ ਹੁੰਦਾ ਕਿਚਨ ਦਾ।
ਹਾਂਜੀ ਹਾਂਜੀ, ਉਹ ਆਪਣੀ ਕੋਠੀ ਦੇ ਅੰਦਰ ਆ ਜੀ, ਮਾਡੂਲਰ ਕਿਚਨ ਤਿਆਰ ਕਰਵਾਈ ਹੋਈ ਆ ਆਪਣੀ ਅਤੇ ਡਰਾਇੰਗ ਰੂਮ।
ਅੱਛਾ, ਤੁਹਾਡੇ ਘਰ ਦੀ ਕੋਠੀ ਦੇ ਅੰਦਰ।
ਹਾਂਜੀ ਹਾਂਜੀ ਹਾਂਜੀ, ਉਹ ਸਾਡੀਆਂ ਦੋ ਕੋਠੀਆਂ ਨੇ ਜੀ, ਅਸੀਂ ਇੱਕ ਕੋਠੀ 'ਚ ਫਿਰ ਸ਼ੂਟ ਕਰਵਾ ਦਈਦਾ ਜੀ।
ਠੀਕ ਆ। ਅੱਛਾ, ਉਹ ਕੋਠੀ ਦੇ ਵਿੱਚ ਹੀ ਸ਼ੂਟ ਕਰਾ ਦਿੰਦੇ ਆ ਜੇ ਕਿਸੇ ਨੇ ਉਹ ਪੱਕੇ ਘਰ ਵਾਲਾ ਸ਼ੂਟ ਲੈਣਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜੀ।
ਮਤਲਬ ਕਹਿਣ ਤੋਂ ਭਾਵ ਸਰਪੰਚ ਸਾਹਿਬ ਕੋਲੇ ਆ ਜਾਓ, ਕੰਪਲੀਟ ਪੈਕੇਜ ਆ, ਪ੍ਰੀ ਵੈਡਿੰਗ ਤੋਂ ਲੈ ਕੇ ਵਿਆਹ, ਆਨੰਦ ਕਾਰਜ, ਹਨਾ, ਸਰਪੰਚ ਵਾਲੀ ਮੋਹਰ ਨਾਲ ਸਰਟੀਫਿਕੇਟ ਤੇ ਲਾਉਣ ਵਾਸਤੇ, ਮਤਲਬ ਟੋਟਲ ਉਹ ਕਹਿੰਦੇ ਕੰਪਲੀਟ ਪੈਕੇਜ ਆ।
ਹੋਮ। ਹਾਂਜੀ ਹਾਂਜੀ, ਪੂਰਾ ਜੀ, ਹਾਂਜੀ। ਸਟੇ ਵਾਲਾ। ਹਾਂਜੀ, ਪੂਰੀ ਤਸੱਲੀ ਕਰਾ ਕੇ ਤੋਰਾਂਗੇ। ਹਾਂਜੀ ਹਾਂਜੀ,
ਵੀ ਜਿਹੜੀ ਇੱਕ ਵਿਆਹ ਦੇ ਵਿੱਚ ਪੰਚਾਇਤ ਦੀ ਗਵਾਹੀ ਪੈਂਦੀ ਹੁੰਦੀ ਆ, ਉਹ ਗਵਾਹੀ ਵੀ ਤੁਸੀਂ ਹੋਰ ਨਹੀਂ ਕਿਤੋਂ ਪਾਉਣੀ, ਉਹ ਵੀ ਸਰਪੰਚ ਸਾਹਿਬ ਨੇ ਆਪ ਹੀ ਪਾ ਦੇਣੀ ਆ।
ਬਿਲਕੁਲ ਜੀ, ਬਿਲਕੁਲ।
ਹਾਂ, ਤੇ ਬਹੁਤ ਵਧੀਆ ਬੰਦੇ ਆ, ਤੁਹਾਡੇ ਕੋਲ ਨੰਬਰ ਹੈ, ਤੁਸੀਂ ਵਿਆਹ ਕਰਨਾ, ਕਢਾਣੀ ਕਲਾਂ ਤੁਹਾਨੂੰ ਪਤਾ ਲੱਗ ਹੀ ਗਿਆ, ਰਾੜਾ ਸਾਹਿਬ ਦੇ ਕੋਲੇ, ਪਾਇਲ ਦੇ ਕੋਲੇ ਪਿੰਡ ਆ ਕਢਾਣੀ ਕਲਾਂ। ਤੇ ਤੁਸੀਂ ਇੱਥੇ ਆਓਗੇ, ਕਦੋਂ ਵੀ ਆਓ, ਬੇਫਿਕਰ ਹੋ ਕੇ ਸਰਪੰਚ ਸਾਹਿਬ ਨੂੰ ਫੋਨ ਕਰ ਲਓ। ਨੇੜੇ ਤੇੜੇ ਏਰੀਏ ਵਾਲੇ ਤਾਂ ਬਹੁਤ ਆਨੰਦ ਲੈ ਰਹੇ ਆ ਪੈਲਸ ਦਾ, ਪੈਲਸ ਦਾ ਆਨੰਦ ਵੀ ਲਓ। ਜਿਹੜੇ ਦੂਰ ਵਾਲੇ ਆ ਉਹ ਲਕੇਸ਼ਨ ਦਾ ਆਨੰਦ ਲੈ ਸਕਦੇ ਆ। ਜੇ ਕਿਸੇ ਨੇ ਰਹਿਣਾ, ਕਮਰੇ ਵੀ ਪਾਏ ਹੋਏ ਆ, ਬਹੁਤ ਲੋਕ ਰਹਿੰਦੇ ਆ। ਕਮਰੇ ਲਈ ਬਿਨਾਂ ਦੱਸੇ ਨਾ ਆਇਓ, ਕਿਉਂਕਿ ਕਮਰੇ ਆ ਜਿਹੜੇ ਉਹ ਜ਼ਿਆਦਾਤਰ ਬੁੱਕ ਹੁੰਦੇ ਹੀ ਆ, ਤਾਂ ਇਸ ਕਰਕੇ ਕਮਰੇ ਲਈ ਦੱਸ ਕੇ ਆਇਓ, ਤੁਹਾਨੂੰ ਜ਼ਰੂਰ ਮਿਲੂਗਾ।